ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਨੇ ਕੋਈ
ਹੁਣ ਕੋਈ ਪ੍ਰੋਬਲਮ ਤੇ ਨਹੀਂ ਹੈ ਜਿਹੜੀ ਚੈਕਿੰਗ ਹੋਈ?
ਨਹੀਂ, ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ
ਸਰ, ਮੇਲ ਕੋਈ ਟ੍ਰੇਸ ਹੋ ਗਈ ਤੱਕ, ਹੁਣ ਤੱਕ ਕੋਈ ਸਾਈਬਰ ਰਿਸਪੌਂਸ ਦਿੱਤਾ, ਕੋਈ ਟ੍ਰੇਸ ਹੋਈ ਹੋਵੇ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਹੈ, ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you, sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ ਹੈ।
ਸਰ,
ਇਕੱਲੇ ਡੀਸੀ ਆਫਿਸ ਦੇ ਵਾਸਤੇ ਹੀ ਸਰ, ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ?
ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
ਸਰ, ਇਸ ਤਰ੍ਹਾਂ
ਆਰਡੀਐਕਸ ਨਾਲ ਕਿਹਾ ਗਿਆ ਹੈ ਕਿ ਬੰਬ ਨਾਲ?
ਨਹੀਂ, ਇਹਦੇ ਵਿੱਚ ਆਰਡੀਐਕਸ ਵਰਡ ਮੈਂਸ਼ਨ ਸੀ।
ਸਰ, ਇਹ ਵੀ ਹਦਾਇਤ
ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਕੁਝ?
ਨਹੀਂ, ਇਹਨੂੰ ਫਾਰ ਸਟ੍ਰੈਚ ਹੋਇਆ ਹੈਗਾ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ, ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ, ਅਸੀਂ ਉਸ ਨੂੰ ਕੰਪਲਾਈ ਕਰ ਰਹੇ। ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ ਆਰਡੀਐਕਸ ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਕਿੰਨੇ ਵਜੇ ਆਈ ਸੀ ਸਰ?
ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕਿੰਨੇ ਵਜੇ ਆਈ ਹੈ ਸਰ?
ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਕਿੰਨੇ ਵਜੇ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦਿੱਤੀ।
ਸਰ, ਮੇਲ ਕਿੰਨੇ ਵਜੇ ਆਈ ਹੈ?
Cyber police.
ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੇ ਕੋਈ ਇਦਾਂ ਦੀ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਵੀ ਹਰਿਆਣੇ ਵਾਲੇ ਨੂੰ ਵੀ ਕੁਝ ਕਿਤੇ ਆਈ ਹੈ।
ਨਹੀਂ।
ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ
ਤੇ ਹਾਲੇ ਤੱਕ ਸਰ ਕੁਝ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣ ਦਾ ਜਿਹੜੇ ਸੂਚਨਾ ਇਸ ਤਰ੍ਹਾਂ ਦੇ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਨੇ ਕੋਈ ਟ੍ਰੇਸ
ਸਰ, ਜਿਹੜੀ ਚੈਕਿੰਗ ਹੋਈ ਉਹ ਕਲੀਅਰ ਹੋ ਗਈ, ਹੁਣ ਕੋਈ ਪ੍ਰੋਬਲਮ ਤੇ ਨਹੀਂ ਹੈ ਜਿਹੜੀ ਚੈਕਿੰਗ ਹੋਈ ਹੈ?
ਨਹੀਂ, ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਜੇ, ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ ਕਲੀਅਰੈਂਸ ਆਏਗੀ।
ਸਰ, ਮੇਲ ਕੋਈ ਟ੍ਰੇਸ ਹੋ ਪਾਈ ਤੱਕ, ਹੁਣ ਤੱਕ ਕੋਈ ਸਾਈਬਰ ਰਿਸਪੌਂਸ ਦਿੱਤਾ, ਕੋਈ ਟ੍ਰੇਸ ਹੋਈ ਹੋਵੇ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਤੁਹਾਨੂੰ ਕੀ ਲੱਗਦਾ ਹੈ, ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ, ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ investigation ਤੋਂ
Sir, checking
ਇਕੱਲੇ ਡੀਸੀ ਆਫਿਸ ਦੇ ਵਾਸਤੇ ਹੀ ਸਰ, ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ?
ਬਾਅਦ ਹੀ। ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
ਸਰ, ਇਸ ਤਰ੍ਹਾਂ ਦੇ ਵੀ
ਆਰਡੀਐਕਸ ਨਾਲ ਕਿਹਾ ਗਿਆ ਹੈ ਕਿ ਬੰਬ ਨਾਲ?
ਨਹੀਂ, ਇਹਦੇ ਵਿੱਚ ਆਰਡੀਐਕਸ ਵਰਡ ਮੈਂਸ਼ਨ ਸੀ।
ਸਰ, ਇਹ ਵੀ ਹਦਾਇਤ।
ਇਹਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਸਟ ਸਟ੍ਰੈਚ ਹੋਇਆ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ, ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ ਅਸੀਂ ਉਸ ਨੂੰ ਕੰਪਲਾਈ ਕਰ ਰਹੇ। ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ ਆਰਡੀਐਕਸ ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ ਕਿਸ ਤੋਂ ਆਈ ਹੈ,
ਸਰ, ਕਿੰਨੇ ਵਜੇ ਆਈ ਸੀ ਸਰ ਮੇਲ?
ਕਿਸ ਨਾਮ ਤੋਂ ਹੈ?
ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ ਹੈ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਸਰ, ਕਿੰਨੇ ਵਜੇ ਆਈ ਹੈ ਸਰ ਮੇਲ? ਕਿੰਨੇ ਵਜੇ ਆਈ ਹੈ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ
ਸਰ, ਇਹ
ਸਰ, ਮੇਲ
ਦਿੱਤੀ ਗਈ ਹੈ।
ਮੇਲ ਕੱਲੀ ludhiana,
ਹਜੇ
ਕਿੰਨੇ ਵਜੇ ਆਈ ਹੈ ਸਰ?
ਕੱਲੀ ਸਰ ludhiana, ਕੱਲੀ ludhiana ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੇ ਕੋਈ ਇੱਦਾਂ ਦੀ ਕੋਈ?
ਸਾਈਬਰ ਪੁਲਿਸ
ਕਿਉਂਕਿ ਸਾਨੂੰ ਇਨਫੋਰਮੇਸ਼ਨ ਵੀ ਹਰਿਆਣੇ ਵਾਲੇ ਨੂੰ ਵੀ ਕੁਝ ਕਿਤੇ ਆਈ ਹੈ।
ਨਹੀਂ, ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ
ਤੇ ਹਾਲੇ ਤੱਕ ਸਰ ਕੁਝ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਖਿਆਲ ਰੱਖਣ ਦਾ ਨਿਰਦੇਸ਼ ਸੂਚਨਾ ਇਸ ਤਰ੍ਹਾਂ ਦੇ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਨੇ ਕੋਈ ਟਰੇਸ
ਸਰ, ਜਿਹੜੀ ਚੈਕਿੰਗ ਹੋਈ ਉਹ ਕਲੀਅਰ ਹੋ ਗਈ? ਹੁਣ ਕੋਈ ਪ੍ਰੋਬਲਮ ਤੇ ਨਹੀਂ ਹੈ ਜਿਹੜੀ ਚੈਕਿੰਗ ਹੋਈ ਹੈ?
ਨਹੀਂ, ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ ਕਲੀਅਰੈਂਸ ਆਏਗੀ।
ਸਰ, ਮੇਲ ਕੋਈ ਟਰੇਸ ਹੋ ਪਾਈ ਹਾਲੇ ਤੱਕ? ਹੁਣ ਤੱਕ ਕੋਈ ਸਾਈਬਰ ਰਿਸਪੌਂਸ ਦਿੱਤਾ, ਕੋਈ ਟਰੇਸ ਹੋਈ ਹੋਵੇ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਹੈ, ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ investigation ਤੋਂ
Sir, checking
ਇਕੱਲੇ ਡੀਸੀ ਆਫਿਸ ਦੇ ਵਾਸਤੇ ਆਈ ਸਰ ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ?
ਬਾਅਦ ਹੀ। ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
ਸਰ, ਇਸ ਦਾ
RDX ਨਾਲ ਕਿਹਾ ਗਿਆ ਹੈ ਕਿ ਬੰਬ ਨਾਲ ਕਿਹਾ?
ਨਹੀਂ, ਇਹਦੇ ਵਿੱਚ RDX word mention ਸੀ।
ਸਰ, ਇਹ ਵੀ ਹਦਾਇਤ।
ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਸਟ ਸਟ੍ਰੈਚ ਹੋਏਗਾ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ, ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ ਅਸੀਂ ਉਸ ਨੂੰ ਕੰਪਲਾਈ ਕਰ ਰਹੇ।
ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ CP office ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗਾ ਕੋਈ ਇੱਦਾਂ ਦੀ ਕੋਈ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਵੀ ਹਰਿਆਣੇ ਵਾਲੇ ਨੂੰ ਵੀ ਕੁਝ ਕਿਤੇ ਆਈ ਹੈ।
ਨਹੀਂ, ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ
ਤੇ ਹਾਲੇ ਤੱਕ ਸਰ ਕੁਝ
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਖਿਆਲ ਰੱਖਣ ਦਾ ਦੇ ਸੂਚਨਾ ਇਸ ਤਰ੍ਹਾਂ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਨੇ ਕੋਈ ਟਰੇਸ
ਸਰ, ਜਿਹੜੀ ਚੈਕਿੰਗ ਹੋਈ ਉਹ ਕਲੀਅਰ ਹੋ ਗਈ? ਹੁਣ ਕੋਈ ਪ੍ਰੋਬਲਮ ਤੇ ਨਹੀਂ ਹੈ ਜਿਹੜੀ ਚੈਕਿੰਗ ਹੋਈ ਹੈ?
ਨਹੀਂ, ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਜੇ, ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ ਕਲੀਅਰੈਂਸ ਆਏਗੀ।
ਸਰ, ਮੇਲ ਕੋਈ ਟਰੇਸ ਹੋ ਗਈ ਤੱਕ, ਹੁਣ ਤੱਕ ਕੋਈ ਸਾਈਬਰ ਰਿਸਪੌਂਸ ਦਿੱਤਾ, ਕੋਈ ਟਰੇਸ ਹੋਈ ਹੋਵੇ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਹੈ, ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
Thank you so much.
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ investigation ਤੋਂ
Sir, checking
ਇਕੱਲੇ ਡੀਸੀ ਆਫਿਸ ਦੇ ਵਾਸਤੇ ਹੀ ਸਰ ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ?
ਬਾਅਦ। ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
Sir, ਇਸ ਤਰ੍ਹਾਂ ਦੇ
RDX ਨਾਲ ਕਿਹਾ ਗਿਆ ਹੈ ਕਿ ਬੰਬ ਨਾਲ ਕਿਹਾ?
ਨਹੀਂ, ਇਹਦੇ ਵਿੱਚ RDX word mention ਸੀ।
ਸਰ, ਇਹ ਵੀ ਹਦਾਇਤ।
ਇਸ ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਰ ਸਟ੍ਰੈਚ ਹੋਏਗਾ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ, ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ, ਅਸੀਂ ਉਸ ਨੂੰ ਕੰਪਲਾਈ ਕਰ ਰਹੇ।
ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ CP office ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ
ਸਰ, ਕਿੰਨੇ ਵਜੇ
ਕਿਸ ਨਾਮ ਤੋਂ ਆਈ ਹੈ?
ਪਾਸੋਂ ਆਈ
ਆਈ ਸੀ ਸਰ ਮੇਲ?
ਕਿਸ ਨਾਮ ਤੋਂ ਆਈ ਹੈ?
ਹੈ, ਕਿ ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ ਹੈ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀਗਾ, ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕੋਈ ਆਤੰਕੀ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਸਰ, ਕਿੰਨੇ ਵਜੇ ਆਈ ਹੈ ਸਰ ਮੇਲ? ਕਿੰਨੇ ਵਜੇ ਆਈ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ
ਸਰ, ਇਹ ਮੇਲ
ਸਰ,
ਦਿੱਤੀ ਹੈ।
ਕੱਲੀ
ਮੇਲ ਕਿੰਨੇ ਵਜੇ ਆਈ ਹੈ ਸਰ?
ਉਹਦੀ ਸਾਈਬਰ ਪੁਲਿਸ।
ਲੁਧਿਆਣਾ, ਕੱਲੀ ਸਰ ਲੁਧਿਆਣਾ, ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈ ਕੋਈ ਇੱਦਾਂ ਦੀ ਕੋਈ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਵੀ ਹਰਿਆਣੇ ਵਾਲੇ ਨੂੰ ਵੀ ਕੁਝ ਕਿਤੇ ਆਈ ਹੈ ਕੁਝ।
ਨਹੀਂ, ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ
ਤੇ ਹਾਲੇ ਤੱਕ ਸਰ ਕੁਝ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਖਿਆਲ ਰੱਖਣ ਦਾ ਦੇ ਸੂਚਨਾ ਇਸ ਤਰ੍ਹਾਂ ਦੇ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਨੇ ਕੋਈ ਟਰੇਸ
ਸਰ, ਜਿਹੜੀ ਚੈਕਿੰਗ ਹੋਈ ਉਹ ਕਲੀਅਰ ਹੋ ਗਈ? ਹੁਣ ਕੋਈ ਪ੍ਰੋਬਲਮ ਤਾਂ ਨਹੀਂ ਹੈ ਜਿਹੜੀ ਚੈਕਿੰਗ ਹੋਈ ਹੈ?
ਨਹੀਂ, ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ ਕਲੀਅਰੈਂਸ ਆਏਗੀ।
ਸਰ, ਮੇਲ ਕੋਈ ਟਰੇਸ ਹੋ ਗਈ ਤੱਕ, ਹੁਣ ਤੱਕ ਕੋਈ ਸਾਈਬਰ ਰਿਸਪੌਂਸ ਦਿੱਤਾ, ਕੋਈ ਟਰੇਸ ਹੋਈ ਹੈ ਮੇਲ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਤੁਹਾਨੂੰ ਕੀ ਲੱਗਦਾ ਹੈ, ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
Thank you so much.
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ investigation ਤੋਂ
Sir, checking
ਇਕੱਲੇ ਡੀਸੀ ਆਫਿਸ ਦੇ ਵਾਸਤੇ ਆਈ ਸਰ ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ?
ਬਾਅਦ ਹੀ। ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
Sir, ਇਸ ਤਰ੍ਹਾਂ ਦੇ ਵੀ
RDX ਨਾਲ ਕਿਹਾ ਗਿਆ ਹੈ ਕਿ ਬੰਬ ਨਾਲ ਕਿਹਾ?
ਨਹੀਂ, ਇਹਦੇ ਵਿੱਚ RDX word mention ਸੀ।
ਸਰ, ਇਹ ਵੀ ਹਦਾਇਤ।
ਇਹਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਸਟ ਸਟ੍ਰੈਚ ਹੋਇਆ ਹੈਗਾ ਜੀ, ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ, ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ, ਅਸੀਂ ਉਸ ਨੂੰ ਕੰਪਲਾਈ ਕਰ ਰਹੇ। ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ CP office ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ ਕਿਸ ਨਾਮ ਤੋਂ ਆਈ ਹੈ, ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ ਹੈ?
ਸਰ, ਕਿੰਨੇ ਵਜੇ ਆਈ ਸੀ ਸਰ ਮੇਲ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕੋਈ ਆਤੰਕੀ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਸਰ, ਕਿੰਨੇ ਵਜੇ ਆਈ ਹੈ ਸਰ ਮੇਲ? ਕਿੰਨੇ ਵਜੇ ਆਈ ਹੈ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ
ਸਰ, ਇਹ ਮੇਲ
ਸਰ,
ਦਿੱਤੀ ਹੈ।
ਕੱਲੀ ਲੁਧਿਆਣਾ,
ਮੇਲ ਕਿੰਨੇ ਵਜੇ ਆਈ ਹੈ ਸਰ?
ਉਹਦੀ ਸਾਈਬਰ ਸਾਈਬਰ ਪੁਲਿਸ।
ਕੱਲੀ ਸਰ ਲੁਧਿਆਣਾ, ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੇ ਕੋਈ ਇੱਦਾਂ ਦੀ ਕੋਈ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਹਰਿਆਣੇ ਵਾਲੇ ਨੂੰ ਵੀ ਕੁਝ ਕਿਤੇ ਆਈ ਹੈ।
ਨਹੀਂ, ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ।
ਤੇ ਹਾਲੇ ਤੱਕ ਸਰ ਕੁਝ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣ ਦਾ ਦੇ ਸੂਚਨਾ ਇਸ ਤਰ੍ਹਾਂ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ।
ਸਰ, ਸਾਈਬਰ ਨੇ ਕੋਈ ਟਰੇਸ
ਸਰ, ਜਿਹੜੀ ਚੈਕਿੰਗ ਹੋਈ ਉਹ ਕਲੀਅਰ ਹੋ ਗਈ? ਹੁਣ ਕੋਈ ਪ੍ਰੋਬਲਮ ਤੇ ਨਹੀਂ ਹੈ ਜਿਹੜੀ ਚੈਕਿੰਗ ਹੋਈ ਹੈ?
ਨਹੀਂ, ਚੈਕਿੰਗ ਜਿਹੜੀ ਹੈਗੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ ਕਲੀਅਰੈਂਸ ਆਏਗੀ।
ਸਰ, ਮੇਲ ਕੋਈ ਟਰੇਸ ਹੋ ਗਈ ਹਾਲੇ ਤੱਕ, ਹੁਣ ਤੱਕ ਕੋਈ ਸਾਈਬਰ ਰਿਸਪੌਂਸ ਦਿੱਤਾ, ਕੋਈ ਟਰੇਸ ਹੋਈ ਹੋਵੇ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਹੈ, ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ investigation ਤੋਂ
Sir, checking
ਇਕੱਲੇ ਡੀਸੀ ਆਫਿਸ ਦੇ ਵਾਸਤੇ ਆਈ ਸਰ ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ?
ਬਾਅਦ ਹੀ। ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
Sir, ਇਸ ਤਰ੍ਹਾਂ ਦੇ ਵੀ
RDX ਨਾਲ ਕਿਹਾ ਗਿਆ ਹੈ ਕਿ ਬੰਬ ਨਾਲ ਕਿਹਾ?
ਨਹੀਂ, ਇਹਦੇ ਵਿੱਚ RDX word mention ਸੀ।
ਸਰ, ਇਹ ਵੀ ਹਦਾਇਤ।
ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਸਟ ਸਟ੍ਰੈਚ ਹੋਇਆ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ, ਅਸੀਂ ਉਸ ਨੂੰ ਕੰਪਲਾਈ ਕਰ ਰਹੇ। ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ
ਸਰ, ਕਿੰਨੇ ਵਜੇ
ਕਿਸ ਨਾਮ ਤੋਂ ਆਈ
ਪਾਸੋਂ
ਆਈ ਸੀ ਸਰ ਮੇਲ?
ਹੈ?
ਆਈ ਹੈ, ਕੀ ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ?
ਕਿਸ ਨਾਮ ਤੋਂ ਆਈ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਸਰ, ਕਿੰਨੇ ਵਜੇ ਆਈ ਹੈ ਸਰ ਮੇਲ? ਕਿੰਨੇ ਵਜੇ ਆਈ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ
ਸਰ, ਇਹ ਮੇਲ
ਸਰ,
ਦਿੱਤੀ ਹੈ।
ਕੱਲੀ
ਮੇਲ ਕਿੰਨੇ ਵਜੇ ਆਈ ਹੈ ਸਰ?
ਉਹਦੀ ਸਾਈਬਰ ਪੁਲਿਸ।
ਲੁਧਿਆਣਾ, ਕੱਲੀ ਸਰ ਲੁਧਿਆਣਾ, ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੇ ਕੋਈ ਇੱਦਾਂ ਦੀ ਕੋਈ ਮੇਲ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਹਰਿਆਣੇ ਵਾਲਿਆਂ ਨੂੰ ਵੀ ਕੁਝ ਕਿਤੇ ਆਈ ਹੈ।
ਨਹੀਂ, ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ।
ਤੇ ਹਾਲੇ ਤੱਕ ਸਰ ਕੁਛ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਖਿਆਲ ਰੱਖਣ ਦਾ ਦੇ ਸੂਚਨਾ ਇਸ ਤਰ੍ਹਾਂ?
ਨਹੀਂ, ਅਸੀਂ।